ਆ, ਸੋ ਦੋਸਤੋ, ਅੱਜ ਅਸੀਂ ਪਿੰਡ ਮਟੋਰੜਾ, ਜਿਹੜਾ ਕਿ ਸਕਰਾਲੀ ਵਾਲਾ ਰੋਡ ਆ, ਮਨਰੇਗਾ ਸਕੀਮ ਤਹਿਤ ਪਹੁੰਚੇ ਆ, ਜਿੱਥੇ ਕਿ ਜਸਵਿੰਦਰ ਕੌਰ ਭੁੱਲਰ ਮੈਮ ਜੀ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿ ਹਰ ਇੱਕ ਸਾਲ ਪੱਚੀ ਤੀਹ ਹਜ਼ਾਰ ਬੂਟਿਆਂ ਦੀ ਜਿਹੜੀ ਸੇਵਾ ਕਰਦੇ ਨੇ। ਸੋ ਅੱਜ ਅ, ਪਿੰਡ ਦੇ ਸਰਪੰਚ ਵੱਲੋਂ, ਪੰਚਾਇਤ ਵੱਲੋਂ ਜਿਹੜੀ ਮਨਰੇਗਾ ਸਕੀਮ ਦੀ ਅ, ਡਿਊਟੀ ਲਾਈ ਗਈ ਆ, ਉਹਨਾਂ ਵੱਲੋਂ ਅ, ਮਟੋਰੜਾ ਪਿੰਡ ਤੋਂ ਲੈ ਕੇ ਸਕਰਾਲੀ ਦਾ ਜਿਹੜਾ ਰੋਡ ਆ, ਉੱਥੇ ਲਗਾਤਾਰ ਜਿਹੜੇ ਬੂਟੇ ਲਿਆਏ- ਅ, ਲਗਾਏ ਜਾ ਰਹੇ ਨੇ। ਸੋ ਸਾਡੀ ਅਪੀਲ ਆ ਸਾਰੇ ਭੈਣ ਭਰਾਵਾਂ ਨੂੰ, ਸਾਰੇ ਅ, ਗੁਜ਼ਾਰਿਸ਼ ਕਰਦੇ ਹਾਂ ਅਸੀਂ ਕਿ ਆਓ ਆਪਾਂ ਰਲ ਮਿਲ ਕੇ ਇੱਕ ਸਮਾਜ ਨੂੰ ਚੰਗੀ ਤਰ੍ਹਾਂ ਸਿਰਜੀਏ, ਤਾਂ ਕਿ ਜਿਹੜਾ ਆਪਣੇ ਸਮਾਜ ਦੇ ਵਿੱਚ ਜਿਹੜੀ ਵਾਤਾਵਰਨ ਆ ਉਹ ਸ਼ੁੱਧ ਤੇ ਸਾਫ਼ ਦਿਖਾਈ ਦੇਵੇ। ਸੋ ਜਿਹੜੀ ਸਮਾਜ ਦੇ ਵਿੱਚ ਪੂਰੀ ਆਕਸੀਜਨ ਦੀ ਕਮੀ ਚੱਲ ਰਹੀ ਆ, ਉਹ ਪੂਰੀ ਹੋ ਸਕੇ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਅ, ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਅ, ਬੂਟਿਆਂ ਦੀ ਰੇਖ ਦੇਖ ਆ, ਉਹ ਹੋਰ ਵੀ ਮਨਰੇਗਾ ਸਕੀਮ ਵਾਲਿਆਂ ਤੋਂ ਕੋਈ ਹੋਰ ਸਕੀਮ ਲਾ ਕੇ ਇਹਨਾਂ 'ਚ ਜਿਵੇਂ ਕਿ ਪਾਣੀ ਦੀ ਜਿਹੜੀ ਸੰਭਾਲ ਆ, ਦੇਖ ਰੇਖ, ਉਹ ਵੀ ਇਹ ਕਿਸੇ ਤਰੀਕੇ ਨਾਲ ਅ, ਅ, ਜਿਹੜੀ ਇਹਨਾਂ ਦੀ ਰੇਖ ਆ ਉਹ ਪੂਰੀ ਕਰੀ ਜਾਵੇ। ਸੋ ਅਸੀਂ ਬਸ ਇਹੀ ਗੁਜ਼ਾਰਿਸ਼ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ ਕਿ ਜਿਹੜੇ ਅੱਜ ਇੱਕ ਹਜ਼ਾਰ ਬੂਟਾ ਇਹ ਜਿਹੜਾ ਮੇਨ ਰੋਡ ਤੇ ਲੱਗ ਰਿਹਾ, ਆਉਣ ਵਾਲੇ ਸਮੇਂ ਵਿੱਚ ਇਹ ਬੂਟੇ ਇਹ ਵਾਤਾਵਰਨ ਆ ਜਿਹੜਾ ਇਹਦੇ ਨਾਲ ਸ਼ੁੱਧ ਤੇ ਸਾਫ਼ ਦਿਖਾਈ ਦਰੇ ਦੇਵੇ। ਸੋ ਆਓ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਰਿਸਪੈਕਟਡ ਮੈਮ ਜੀ ਜਸਵਿੰਦਰ ਕੌਰ ਭੁੱਲਰ ਆ, ਜਿਹੜੇ ਕਿ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਿਛਲੇ ਕਈ ਪਿੰਡਾਂ ਦੇ ਵਿੱਚ, ਜਿਵੇਂ ਮੰਗੇਵਾਲ ਵੀ ਅਸੀਂ ਗਏ ਤੀ, ਇੱਧਰ ਝਮਾਲੀ ਵੀ ਗਏ ਤੀ ਤੇ ਇੱਧਰ ਭਾਦਸੋਂ ਦੇ ਏਰੀਆ ਬਹਿਬਲਪੁਰ ਪਿੰਡ ਵਿੱਚ ਵੀ ਜਾ ਕੇ, ਜਿੱਥੇ ਜਿੱਥੇ ਵੀ ਬੂਟੇ ਲਾਉਂਦੇ ਨੇ ਉੱਥੇ ਮੈਮ ਆਪਣੇ ਵੱਲੋਂ ਕਈ ਵਾਰੀ ਕੋਈ ਅ, ਚੀਜ਼, ਜਿਵੇਂ ਕਿ ਆਪਾਂ ਸਮੋਸੇ ਕਹਿ ਸਕਦੇ ਹਾਂ ਜਾਂ ਕੋਈ ਕੋਲਡ ਡਰਿੰਕ ਜਾਂ ਜਿੱਦਾਂ ਵੀ ਇਹ ਸੇਵਾ ਨਿਭਾਉਂਦੇ ਨੇ। ਸੋ ਸਭ ਤੋਂ ਪਹਿਲਾਂ ਮੈਮ ਜੀ ਸਤਿ ਸ਼੍ਰੀ ਅਕਾਲ ਜੀ। ਸੋ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਮੈਮ ਜਿੱਦਾਂ ਹਰ ਇੱਕ ਪਿੰਡ ਦੇ ਵਿੱਚ ਤੁਸੀਂ ਜਾਂਦੇ ਹੋ ਜਾਂ ਪਿੰਡਾਂ ਦੇ ਵਿੱਚ ਜਾ ਕੇ ਬੂਟੇ ਲਾਉਂਦੇ ਹੋ ਜਾਂ ਇਹਨਾਂ ਨੂੰ ਹੀ ਦੇਖਦੇ ਹੋ ਕਿ ਗਰੀਬ ਲੋਕ ਸਾਡੇ ਬੂਟੇ ਲਾ ਰਹੇ ਨੇ, ਸੋ ਅੱਜ ਵੀ ਤੁਸੀਂ ਇੱਥੇ ਪਿੰਡ ਮਟੋਰੜਾ ਦੇ ਨਜ਼ਦੀਕ ਮੇਨ ਰੋਡ ਤੇ ਪਹੁੰਚੇ, ਕੀ ਕਹਿਣਾ ਚਾਹੋਗੇ? ਸੋ ਦੋ ਚਾਰ ਸ਼ਬਦ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਹਾਂਜੀ ਸੰਦੀਪ ਜੀ, ਬਹੁਤ ਬਹੁਤ thank you ਤੁਹਾਡਾ, ਤੁਸੀਂ ਇੰਨਾ ਮਤਲਬ ਕੀਮਤੀ ਸਮਾਂ ਕੱਢਿਆ ਬੋਲਪਾਲ ਜੀ ਨਾਲ ਤੁਸੀਂ ਸਾਰੇ ਡਿਊਟੀ ਨਿਭਾ ਰਹੇ ਜੋ। ਪਿੰਡ ਮਟੋਡਰਾ ਵਿਖੇ ਸਾਰੀਆਂ ਭੈਣਾਂ ਨੇ ਥ- ਮਤਲਬ ਸ- ਮਟੋਡਰੇ ਤੋਂ ਲੈ ਕੇ ਸਕਰਾਲੀ ਤੱਕ ਸਾਰੇ ਬੂ- ਬੂਟੇ ਲਾ ਕੇ ਆ ਰਹੇ ਨੇ। ਇਹਨਾਂ ਨੂੰ ਅਸੀਂ ਅੱਜ ਸਮੋਸੇ ਔਰ ਠੰਡੇ ਪਿਲਾਉਣਾ, ਇਹਨਾਂ ਨੂੰ ਸੇਵਾ ਕਰਨੀ ਸਾਡਾ ਫਰਜ਼ ਆ। ਇਹ ਮੈਡਮਾਂ ਬਹੁਤ ਗੁੱਡ ਲੱਕ ਨੇ, ਕੰਮ ਕ- ਵਧੀਆ ਕਰਦੀਆਂ ਨੇ। ਇਹਨਾਂ ਨੂੰ ਅਸੀਂ ਪਿੰਡ ਮਟੋਡਰੇ ਤੋਂ ਪੰਚਾਇਤ ਦੇ ਨਾਲ ਸਾਰੇ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ, ਜੋ ਕਿ ਮਤਲਬ ਧੁੱਪ 'ਚ ਵੀ ਇਹ ਬਹੁਤ ਕੰਮ ਕਰਦੀਆਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਰਿਆਂ ਦਾ।
ਸੋ ਇਹਦੇ ਨਾਲ ਹੀ ਇੱਕ ਤੁਸੀਂ ਹੋਰ ਇਹਨਾਂ ਨੂੰ ਸਵਾਲ ਕੀਤਾ ਸੀ ਵੀ ਜ- ਜਿਹੜੀ ਭੈਣ ਭ- ਭਰਾ ਨੇ ਜਾਂ ਕੋਈ ਕਿ ਜਿਹੜੀ ਮਸ਼ੀਨ ਸਿਲਾਈ ਸਿੱਖੀ ਹੋਈ ਆ, ਉਹ ਵੀ ਇੱਕ ਦੋ ਗੱਲ ਤੁਸੀਂ ਜ਼ਰੂਰ ਸਾਂਝੀ ਕਰ ਦਿਓ ਤਾਂ ਕਿ ਇਹਨਾਂ ਨੂੰ ਕੋਈ ਸਕੀਮ ਦਾ ਲਾਭ ਮਿਲ ਸਕੇ।
ਜਿਹੜੀਆਂ ਲੇਡੀਜ਼ ਘਰੇ ਹਾਰਡ ਵਰਕ ਕਰਦੀਆਂ ਨੇ, ਮਸ਼ੀਨ ਦਾ ਕੰਮ ਕਰਦੀਆਂ ਨੇ, ਉਹਨਾਂ ਦੇ ਮਸ਼ੀਨਾਂ ਦੇ ਕਾਗਜ਼ ਭਰਾਏ ਜਾਣਗੇ ਔਰ ਜਿਨ੍ਹਾਂ ਦੀ ਕਣਕ ਕੱਟੀ ਗਈ ਉਹਨਾਂ ਦੇ ਕਾਗਜ਼ ਭਰੂੰਗੀ ਮੈਂ, ਔਰ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗਣ ਵਾਲੀਆਂ ਉਹਨਾਂ ਦੀਆਂ ਪੈਨਸ਼ਨਾਂ ਲਵਾਉਂਗੀ ਤੇ ਮਸ਼ੀਨਾਂ ਦੇ ਕਾਗਜ਼ ਮੈਂ ਆਪ ਭਰਵਾਉਂਗੀ।
ਤੁਹਾਡੇ ਨਾਲ ਜਾ ਕੇ ਗੂਠੇ ਲੱਗਣਗੇ। ਜਿਨ੍ਹਾਂ ਦੀਆਂ ਨੂੰਹਾਂ ਘਰ 'ਚ ਕੰਮ ਕਰਦੀਆਂ, ਮੈਨੂੰ ਦੱਸੋ, ਅਸੀਂ ਉਹਨਾਂ ਦੇ ਕਾਗਜ਼ ਆਪ ਭਰਾਵਾਂਗੇ।
ਸੋ thank you, ਸ਼ੁਕਰੀਆ, ਮਿਹਰਬਾਨੀ ਜੀ।
ਹਾਂ।
ਸੋ ਇਹਦੇ ਨਾਲ ਹੀ ਅਸੀਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ ਤੇ ਬਹੁਤ ਬ- ਚੰਗਾ ਲੱਗਦਾ ਜਦੋਂ ਵੀ ਅਸੀਂ ਮਨਰੇਗਾ ਸਕੀਮ ਵਾਲਿਆਂ ਨੂੰ ਮਿਲਦੇ ਹਾਂ। ਸੋ ਉੱਥੇ ਕੁਛ ਕੁ ਬੂਟੇ ਲਾ ਕੇ ਇੱਕ ਦੋ ਬੋਲੀਆਂ ਬਾਅਦ ਚ ਜ਼ਰੂਰ ਪਾਉਣੀਆਂ ਨੇ, ਜਿਹੜੀਆਂ ਮਤਲਬ ਜਿਵੇਂ ਆਪਾਂ ਗੁੱਡੀ ਫੂਕਦੇ ਹਾਂ ਜਾਂ ਜੋ ਵੀ, ਸਾਡੇ ਨਾਲ ਜ਼ਰੂਰ ਅੱਜ ਸਾਂਝੀ ਕਰਿਓ ਤੁਸੀਂ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ।